ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਕਹਾਣੀ ਪਸੰਦ ਆਵੇਗੀ। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਨੀਤੂ ਆਪਣੇ ਦਾਦਾ ਜੀ ਨੂੰ ਬਹੁਤ ਪਿਆਰ ਕਰਦੀ ਸੀ। ਉਹ ਹਾਲੇ 10 ਕੁ ਸਾਲ ਦੀ ਸੀ। ਇੱਕ ਦਿਨ ਜਦੋਂ ਸਕੂਲ ਤੋਂ ਘਰ ਵਾਪਸ ਆਈ ਤਾਂ ਉਸਨੂੰ ਆਪਣੇ ਦਾਦਾ ਜੀ ਨਹੀਂ ਦਿਸੇ। ਉਹਨੇ ਪੂਰਾ ਘਰ ਵੇਖ ਲਿਆ ਸੀ, ਪਰ ਉਸਦੇ ਦਾਦਾ ਜੀ ਕਿਤੇ ਨਹੀਂ ਸੀ। ਨੀਤੂ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਦਾਦਾ ਜੀ ਕਿੱਥੇ ਨੇ? ਉਹ ਮੈਨੂੰ ਘਰ ਵਿੱਚ ਕਿਤੇ ਦਿਸ ਨਹੀਂ ਰਹੇ। ਉਸਦੀ ਮਾਂ ਸੋਭਾ ਨੇ ਨੀਤੂ ਨੂੰ ਆਪਣੀ ਗੋਦੀ ਵਿੱਚ ਚੁੱਕ ਕੇ ਕਿਹਾ ਕਿ ਪੁੱਤ ਨੀਤੂ, ਦਾਦਾ ਜੀ ਦਾ ਦਿਲ ਨਹੀਂ ਲੱਗ ਰਿਹਾ ਸੀ, ਇਸ ਲਈ ਉਹ ਪਿੰਡ ਤੇਰੇ ਚਾਚਾ ਜੀ ਨੂੰ ਮਿਲਣ ਗਏ ਨੇ। ਨੀਤੂ ਉਦਾਸ ਹੋ ਕੇ ਮਾਂ ਨੂੰ ਕਹਿਣ ਲੱਗੀ, ਮਾਂ, ਤੁਸੀਂ ਦਾਦਾ ਜੀ ਨੂੰ ਕਿਉਂ ਨਹੀਂ ਰੋਕਿਆ? ਮੈਨੂੰ ਉਹਨਾਂ ਦੀ ਬਹੁਤ ਯਾਦ ਆਊਗੀ। ਹੁਣ ਦਾਦਾ ਜੀ ਕਦੋਂ ਵਾਪਸ ਆਉਣਗੇ? ਨੀਤੂ ਦੇ ਸਿਰ 'ਤੇ ਹੱਥ ਫੇਰਦੇ ਉਸਦੀ ਮਾਂ ਨੇ ਕਿਹਾ, ਜਦੋਂ ਉਹਨਾਂ ਦਾ ਦਿਲ ਕਰੂਗਾ ਆ ਜਾਣਗੇ। ਹੁਣ ਤੂੰ ਸਕੂਲ ਤੋਂ ਆ ਗਈ ਹੈ, ਚੱਲ ਹੱਥ ਮੂੰਹ ਧੋ ਕੇ ਰੋਟੀ ਖਾ ਲੈ। ਨੀਤੂ ਦੇ ਪਾਪਾ ਰਮੇਸ਼ ਇੱਕ ਡਾਕਟਰ ਸੀ ਤੇ ਚੰਗੇ ਪੈਸੇ ਕਮਾਉਂਦੇ ਸੀ। ਸ਼ਾਮ ਨੂੰ ਜਦੋਂ ਉਹ ਆਪਣੇ ਕਲੀਨਿਕ ਤੋਂ ਵਾਪਸ ਘਰ ਆਏ ਤਾਂ ਨੀਤੂ ਨੇ ਆਪਣੇ ਪਾਪਾ ਨੂੰ ਦਾਦਾ ਜੀ ਬਾਰੇ ਪੁੱਛਿਆ। ਪਾਪਾ ਨੇ ਵੀ ਉਹੀ ਕਿਹਾ ਜੋ ਨੀਤੂ ਦੀ ਮਾਂ ਨੇ ਕਿਹਾ ਸੀ। ਨੀਤੂ ਆਪਣੇ ਪਾਪਾ ਨੂੰ ਕਹਿਣ ਲੱਗੀ ਕਿ ਪਾਪਾ, ਮੇਰੀ ਦਾਦਾ ਜੀ ਨਾਲ ਗੱਲ ਕਰਵਾ ਦਿਓ। ਉਹ ਸਾਨੂੰ ਛੱਡ ਕੇ ਕਿਉਂ ਚਲੇ ਗਏ? ਉਹ ਚਾਚਾ ਜੀ ਦੇ ਕੋਲ ਕਿਉਂ ਗਏ ਨੇ? ਹੁਣ ਮੈਂ ਕਿਸ ਦੇ ਨਾਲ ਸੌਵਾਂਗੀ? ਕੌਣ ਮੈਨੂੰ ਕਹਾਣੀਆਂ ਸੁਣਾਊਗਾ? ਪਿਓ ਵੀ ਆਪਣੀ ਧੀ ਨੂੰ ਟਾਲਦੇ ਹੋਏ ਕਹਿਣ ਲੱਗਾ ਕਿ ਪੁੱਤ, ਦਾਦਾ ਜੀ ਨੂੰ ਇੱਥੇ ਚੰਗਾ ਨਹੀਂ ਲੱਗ ਰਿਹਾ ਸੀ, ਇਸ ਲਈ ਉਹ ਪਿੰਡ ਵਾਪਸ ਚਲੇ ਗਏ। ਹੁਣ ਤੂੰ ਜ਼ਿਆਦਾ ਨਾ ਸੋਚ, ਆਪਣੇ ਸਕੂਲ ਦਾ ਹੋਮਵਰਕ ਕਰ ਤੇ ਆਪਣੀ ਪੜ੍ਹਾਈ 'ਤੇ ਧਿਆਨ ਦੇ। ਤੇਰੇ ਦਾਦਾ ਜੀ ਦਾ ਜਦੋਂ ਦਿਲ ਕਰੂਗਾ ਉਹ ਵਾਪਸ ਆ ਜਾਣਗੇ। ਨੀਤੂ ਜਦੋਂ ਵੀ ਆਪਣੇ ਦਾਦਾ ਜੀ ਨਾਲ ਗੱਲ ਕਰਨ ਲਈ ਕਹਿੰਦੀ ਤਾਂ ਉਸਦੇ ਮਾਂ-ਪਿਓ ਕੋਈ ਨਾ ਕੋਈ ਬਹਾਨਾ ਬਣਾ ਕੇ ਉਸਨੂੰ ਟਾਲ ਦਿੰਦੇ। ਇੱਦਾਂ ਹੀ ਹੌਲੀ-ਹੌਲੀ 5 ਮਹੀਨੇ ਬੀਤ ਗਏ। ਇੱਕ ਦਿਨ ਉਹਨਾਂ ਦੇ ਸਕੂਲ ਦੇ ਚੰਡੀਗੜ੍ਹ ਰੋਜ਼ ਗਾਰਡਨ ਘੁਮਾਉਣ ਲਈ ਸਾਰੇ ਬੱਚਿਆਂ ਨੂੰ ਲੈ ਕੇ ਜਾ ਰਹੇ ਸੀ। ਨੀਤੂ ਵੀ ਉਹਨਾਂ ਦੇ ਨਾਲ ਜਾ ਰਹੀ ਸੀ। ਰੋਜ਼ ਗਾਰਡਨ ਘੁੰਮਣ ਤੋਂ ਬਾਅਦ ਸਾਰੇ ਬੱਚੇ ਬੱਸ ਰਾਹੀਂ ਵਾਪਸ ਆ ਰਹੇ ਸੀ ਕਿ ਨੀਤੂ ਦੀ ਨਜ਼ਰ ਇੱਕ ਦਰੱਖਤ ਦੇ ਥੱਲੇ ਬੈਠੇ ਬੁੱਢੇ ਆਦਮੀ 'ਤੇ ਪਈ, ਜਿਸ ਦੀ ਸ਼ਕਲ ਸੂਰਤ ਉਸ ਦੇ ਦਾਦਾ ਜੀ ਨਾਲ ਮਿਲਦੀ ਸੀ। ਉਹ ਫਟੇ ਪੁਰਾਣੇ ਕੱਪੜੇ ਪਾਏ ਹੋਏ ਸੀ ਤੇ ਲੋਕਾਂ ਤੋਂ ਭੀਖ ਮੰਗ ਰਹੇ ਸੀ। ਨੀਤੂ ਨੇ ਸੋਚਿਆ ਕਿ ਉਸਦੇ ਦਾਦਾ ਜੀ ਇਸ ਹਾਲਤ ਵਿੱਚ ਕਿਉਂ ਹੋਣਗੇ? ਨਹੀਂ ਨਹੀਂ, ਇਹ ਉਸਦੇ ਦਾਦਾ ਜੀ ਨਹੀਂ, ਕੋਈ ਹੋਰ ਹੋਵੇਗਾ। ਮੰਮੀ ਪਾਪਾ ਨੇ ਤਾਂ ਕਿਹਾ ਸੀ ਕਿ ਦਾਦਾ ਜੀ ਪਿੰਡ ਚਾਚੇ ਕੋਲ ਗਏ ਨੇ। ਨੀਤੂ ਦੇ ਦਿਲ ਵਿੱਚ ਹਜ਼ਾਰਾਂ ਸਵਾਲ ਉੱਠ ਰਹੇ ਸੀ। ਉਹ ਇੱਕ ਵਾਰੀ ਜਾ ਕੇ ਸੱਚ ਜਾਣਨਾ ਚਾਹੁੰਦੀ ਸੀ ਕਿ ਉਹ ਆਦਮੀ ਉਸਦੇ ਦਾਦਾ ਜੀ ਨੇ ਕਿ ਜਾਂ ਕੋਈ ਹੋਰ। ਨੀਤੂ ਉਸ ਬੁੱਢੇ ਆਦਮੀ ਦੇ ਕੋਲ ਜਾ ਕੇ ਖੜ੍ਹੀ ਹੋ ਗਈ। ਦਾਦਾ ਜੀ ਨੇ ਜਦੋਂ ਅਚਾਨਕ ਨੀਤੂ ਨੂੰ ਆਪਣੇ ਸਾਹਮਣੇ ਖੜ੍ਹੇ ਹੋਏ ਦੇਖਿਆ ਤਾਂ ਮੇਰੀ ਬੱਚੀ ਕਹਿ ਕੇ ਰੋਣ ਲੱਗੇ। ਆਪਣੇ ਦਾਦਾ ਜੀ ਦੀ ਅਜਿਹੀ ਹਾਲਤ ਵੇਖ ਕੇ ਨੀਤੂ ਵੀ ਰੋਣ ਲੱਗ ਗਈ। ਪਤਾ ਨਹੀਂ ਦਾਦਾ ਜੀ ਕਦੋਂ ਤੋਂ ਨਹਾਏ ਵੀ ਨਹੀਂ ਸੀ। ਉਹਨਾਂ ਦੇ ਕੱਪੜਿਆਂ ਤੋਂ ਬਦਬੂ ਆ ਰਹੀ ਸੀ ਤੇ ਉਹਨਾਂ ਦੇ ਕੋਲ ਕੁਝ ਜੂਠਾ ਵੀ ਪਿਆ ਸੀ। ਪਤਾ ਨਹੀਂ ਕਿਸ ਤੋਂ ਜੂਠਾ ਮੰਗ ਕੇ ਖਾ ਰਹੇ ਸੀ। ਉਹਨਾਂ ਦੀਆਂ ਹੱਡੀਆਂ ਦਿਸਣ ਲੱਗੀਆਂ ਸੀ। ਉਹ ਆਪਣੇ ਕੰਬਦੇ ਹੱਥਾਂ ਨਾਲ ਨੀਤੂ ਦੇ ਹੰਝੂ ਪੂੰਝਣ ਲੱਗੇ। ਦਾਦਾ ਜੀ ਬਹੁਤ ਬੁਰੀ ਹਾਲਤ ਵਿੱਚ ਸੀ। ਇਹ ਦੇਖ ਕੇ ਨੀਤੂ ਦਾ ਗਲ ਭਰ ਆਇਆ ਤੇ ਉਹ ਭਾਵੁਕ ਹੋ ਗਈ। ਫਿਰ ਉਸਨੇ ਪੁੱਛਿਆ ਕਿ ਦਾਦਾ ਜੀ, ਤੁਸੀਂ ਇੱਥੇ ਕਿੱਦਾਂ ਆ ਗਏ? ਤੁਸੀਂ ਤਾਂ ਪਿੰਡ ਗਏ ਸੀ ਨਾ? ਦਾਦਾ ਜੀ ਨੇ ਕਿਹਾ, ਕੁਝ ਨਹੀਂ ਪੁੱਤ, ਬਸ ਕਿਸਮਤ ਖਰਾਬ ਏ। ਕੁਝ ਕੀਤੇ ਹੋਏ ਬੁਰੇ ਕਰਮਾਂ ਦਾ ਫਲ ਮਿਲ ਰਿਹਾ ਏ। ਨੀਤੂ ਆਪਣੇ ਦਾਦਾ ਜੀ ਨੂੰ ਗਲੇ ਲਾ ਕੇ ਕਹਿਣ ਲੱਗੀ, ਦਾਦਾ ਜੀ, ਮੇਰੇ ਨਾਲ ਘਰ ਚੱਲੋ। ਇਸ ਗੱਲ 'ਤੇ ਦਾਦਾ ਜੀ ਨੇ ਕਿਹਾ, ਨਹੀਂ ਪੁੱਤ, ਮੇਰਾ ਕੋਈ ਘਰ ਨਹੀਂ। ਆਪਣੀ ਜ਼ਿੰਦਗੀ ਦੇ ਬਚੇ ਹੋਏ ਦਿਨ ਮੈਂ ਇੱਦਾਂ ਹੀ ਕੱਟ ਲੈਣੇ ਨੇ। ਨੀਤੂ ਨੇ ਕਿਹਾ ਕਿ ਤੁਸੀਂ ਭੀਖ ਮੰਗ ਕੇ ਖਾਓਗੇ, ਉਹ ਵੀ ਸਾਡੇ ਹੁੰਦੇ ਹੋਏ? ਦਾਦੇ ਨੇ ਕਿਹਾ, ਹਾਂ ਧੀਏ, ਹੋਰ ਕੋਈ ਮੇਰੇ ਕੋਲ ਚਾਰਾ ਵੀ ਤਾਂ ਨਹੀਂ। ਨੀਤੂ ਆਪਣੇ ਦਾਦਾ ਜੀ ਦਾ ਹੱਥ ਫੜ ਕੇ ਕਹਿਣ ਲੱਗੀ, ਤੁਸੀਂ ਮੇਰੇ ਨਾਲ ਘਰ ਚੱਲੋ, ਮੈਂ ਤੁਹਾਨੂੰ ਭੀਖ ਮੰਗਣ ਲਈ ਇੱਥੇ ਨਹੀਂ ਛੱਡ ਸਕਦੀ। ਦਾਦਾ ਜੀ ਨੇ ਮੁਸਕਰਾ ਕੇ ਕਿਹਾ, ਜਦੋਂ ਆਪਣੇ ਪੁੱਤ ਨੇ ਹੀ ਛੱਡ ਦਿੱਤਾ ਤਾਂ ਤੂੰ ਕਿਉਂ ਨਹੀਂ ਛੱਡ ਸਕਦੀ ਪੁੱਤ? ਇਹ ਕਹਿ ਕੇ ਨੀਤੂ ਦੇ ਦਾਦਾ ਜੀ ਉੱਚੀ-ਉੱਚੀ ਰੋਣ ਲੱਗੇ ਤੇ ਨੀਤੂ ਆਪਣੇ ਦਾਦਾ ਜੀ ਨੂੰ ਪੁੱਛਣ ਲੱਗੀ ਕਿ ਪਾਪਾ ਨੇ ਤੁਹਾਨੂੰ ਇੱਥੇ ਛੱਡਿਆ ਹੈ? ਦਾਦਾ ਜੀ ਆਪਣੇ ਹੰਝੂ ਪੂੰਝਦੇ ਹੋਏ ਕਹਿਣ ਲੱਗੇ, ਇਹ ਸਭ ਤੂੰ ਛੱਡ, ਤੂੰ ਦੱਸ ਤੂੰ ਇੱਥੇ ਕਿੱਦਾਂ ਆਈ ਏਂ ਤੇ ਕਿਸ ਦੇ ਨਾਲ ਆਈ ਏਂ? ਤੇਰੀ ਪੜ੍ਹਾਈ ਕਿੱਦਾਂ ਚੱਲ ਰਹੀ ਏ? ਨੀਤੂ ਆਪਣੇ ਦਾਦਾ ਜੀ ਦੀਆਂ ਗੱਲ੍ਹਾਂ 'ਤੇ ਹੱਥ ਰੱਖ ਕੇ ਬੋਲੀ, ਤੁਸੀਂ ਦੱਸੋ, ਤੁਸੀਂ ਇੱਥੇ ਕਿੱਦਾਂ ਆਏ ਹੋ?
ਇਹ ਸੁਣ ਕੇ ਉਸਦੇ ਦਾਦਾ ਜੀ ਨੇ ਕਿਹਾ, ਇੱਕ ਦਿਨ ਜਦੋਂ ਤੂੰ ਆਪਣੇ ਸਕੂਲ ਚਲੀ ਗਈ ਸੀ, ਉਸ ਸਮੇਂ ਤੇਰੀ ਮਾਂ ਨੇ ਕਿਹਾ ਕਿ ਤੁਹਾਡੇ ਗੋਡਿਆਂ ਵਿੱਚ ਦਰਦ ਰਹਿੰਦਾ ਏ, ਚਲੋ ਤੁਹਾਨੂੰ ਡਾਕਟਰ ਨੂੰ ਦਿਖਾਉਂਦੇ ਹਾਂ। ਉਹ ਮੈਨੂੰ ਡਾਕਟਰ ਦੇ ਲਿਜਾਣ ਦਾ ਬਹਾਨਾ ਕਰਕੇ ਪਤਾ ਨਹੀਂ ਕਿੱਥੇ ਲੈ ਗਈ। ਇੱਕ ਜਗ੍ਹਾ 'ਤੇ ਮੈਨੂੰ ਬਿਠਾ ਕੇ ਕਿਹਾ ਕਿ ਤੁਸੀਂ ਇੱਥੇ ਬੈਠੋ, ਮੈਂ ਥੋੜ੍ਹੇ ਚਿਰ ਵਿੱਚ ਆਉਂਦੀ ਹਾਂ। ਸਵੇਰ ਤੋਂ ਸ਼ਾਮ ਹੋ ਗਈ, ਪਰ ਤੇਰੀ ਮਾਂ ਨਾ ਆਈ। 2 ਦਿਨ ਤੱਕ ਮੈਂ ਉੱਥੇ ਹੀ ਰਿਹਾ। ਫਿਰ ਇੱਕ ਮੁੰਡਾ ਇੱਥੇ ਘੁੰਮਣ ਆਇਆ ਸੀ ਤੇ ਫਿਰ ਉਸਨੇ ਮੈਨੂੰ ਰੋਟੀ ਖਵਾਈ ਤੇ ਮੈਨੂੰ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਤੁਹਾਡੇ ਘਰ ਛੱਡ ਦਿੰਨਾ, ਆਪਣਾ ਪਤਾ ਦੱਸ ਦਿਓ। ਮੈਂ ਕਿਹਾ, ਪੁੱਤ, ਮੇਰਾ ਕੋਈ ਪਤਾ ਨਹੀਂ, ਉਹ ਮੈਨੂੰ ਇੱਥੇ ਛੱਡ ਗਿਆ, ਉਦੋਂ ਤੋਂ ਮੈਂ ਇੱਥੇ ਹੀ ਰਹਿ ਰਿਹਾ ਹਾਂ। ਨੀਤੂ ਨੂੰ ਅੱਜ ਆਪਣੇ ਮਾਂ-ਪਿਓ ਤੋਂ ਨਫ਼ਰਤ ਹੋ ਰਹੀ ਸੀ, ਜਿਨ੍ਹਾਂ ਨੇ ਉਸਦੇ ਦਾਦਾ ਜੀ ਨੂੰ ਮਰਨ ਲਈ ਛੱਡ ਦਿੱਤਾ। ਇੰਨੇ ਨੂੰ ਨੀਤੂ ਦੇ ਟੀਚਰ ਉੱਥੇ ਆ ਗਏ ਤੇ ਉਹਨਾਂ ਨੇ ਨੀਤੂ ਅਤੇ ਉਸਦੇ ਦਾਦਾ ਜੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਨੀਤੂ, ਤੇਰੇ ਦਾਦਾ ਜੀ ਨੂੰ ਮੈਂ ਆਪਣੇ ਕੋਲ ਰੱਖੂੰਗਾ, ਤੂੰ ਪਰੇਸ਼ਾਨ ਨਾ ਹੋ। ਨੀਤੂ ਨੇ ਕਿਹਾ, ਪਰ ਸਰ, ਮੇਰੇ ਦਾਦਾ ਜੀ ਮੇਰੇ ਨਾਲ ਰਹਿਣਗੇ। ਉਸਨੇ ਕਿਹਾ ਕਿ ਮੈਨੂੰ ਰਾਸਤਾ ਨਹੀਂ ਪਤਾ, ਕੀ ਮੈਂ ਤੁਹਾਡੀ ਬੱਸ ਵਿੱਚ ਆਪਣੇ ਦਾਦਾ ਜੀ ਨੂੰ ਲਿਜਾ ਸਕਦੀ ਹਾਂ? ਸਰ ਨੇ ਕਿਹਾ, ਹਾਂ ਹਾਂ, ਕਿਉਂ ਨਹੀਂ, ਜ਼ਰੂਰ ਲਿਜਾ ਸਕਦੀ ਏਂ। ਨੀਤੂ ਟ੍ਰਿਪ ਤੋਂ ਘਰ ਵਾਪਸ ਆਉਂਦੇ ਹੋਏ ਸੋਚ ਰਹੀ ਸੀ ਕਿ ਹੁਣ ਤਾਂ ਪਾਪਾ ਵੀ ਦਫ਼ਤਰੋਂ ਆ ਗਏ ਹੋਣੇ ਨੇ। ਉਹ ਆਪਣੇ ਦਾਦਾ ਜੀ ਨੂੰ ਘਰ ਦੇ ਬਾਹਰ ਬਿਠਾ ਕੇ ਅੰਦਰ ਚਲੀ ਗਈ ਤੇ ਅੰਦਰ ਜਾ ਕੇ ਉਸਨੇ ਆਪਣੀ ਮਾਂ ਨੂੰ ਪੁੱਛਿਆ, ਮਾਂ, ਪਾਪਾ ਆ ਗਏ ਨੇ? ਉਸਦੀ ਮਾਂ ਨੇ ਕਿਹਾ ਕਿ ਤੇਰਾ ਟ੍ਰਿਪ ਕਿੱਦਾਂ ਰਿਹਾ ਨੀਤੂ? ਨੀਤੂ ਨੇ ਕੁਝ ਨਾ ਕਿਹਾ। ਫਿਰ ਨੀਤੂ ਦੇ ਪਾਪਾ ਬੋਲੇ, ਨੀਤੂ, ਤੇਰੀ ਮਾਂ ਤੈਨੂੰ ਕੁਝ ਪੁੱਛ ਰਹੀ ਏ, ਬੇਟਾ ਉਹਨਾਂ ਦੀ ਗੱਲ ਦਾ ਜਵਾਬ ਦਿਓ। ਨੀਤੂ ਨੇ ਤੇਜ਼ ਆਵਾਜ਼ ਵਿੱਚ ਕਿਹਾ, ਕਿਉਂ ਦੇਵਾਂ ਤੁਹਾਡੀਆਂ ਗੱਲਾਂ ਦਾ ਜਵਾਬ, ਤੁਸੀਂ ਹੁੰਦੇ ਕੌਣ ਹੋ? ਉਸਦੇ ਮਾਂ-ਪਿਓ ਦੋਨੋਂ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਕੀ ਹੋਇਆ, ਤੂੰ ਇੱਦਾਂ ਕਿਉਂ ਬੋਲ ਰਹੀ ਏਂ, ਕੁਝ ਗਲਤ ਪੁੱਛ ਲਿਆ ਕੀ ਨੀਤੂ? ਉਹ ਦੋਵੇਂ ਜਣੇ ਨੀਤੂ ਦਾ ਅਜੀਬ ਵਿਵਹਾਰ ਵੇਖ ਕੇ ਹੈਰਾਨ ਹੋ ਗਏ ਸੀ। ਨੀਤੂ ਨੇ ਫੇਰ ਕਿਹਾ ਕਿ ਇਹ ਘਰ ਕਿਸ ਦੇ ਨਾਂ ਹੈ ਪਾਪਾ? ਹੁਣ ਉਸਦੇ ਪਾਪਾ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਗੁੱਸੇ ਵਿੱਚ ਕਿਹਾ, ਕੀ ਹੋ ਗਿਆ ਏ ਤੈਨੂੰ, ਤੂੰ ਕਿੱਦਾਂ ਦੀਆਂ ਗੱਲਾਂ ਕਰ ਰਹੀ ਏਂ, ਸਭ ਕੁਝ ਤੇਰਾ ਹੀ ਤਾਂ ਹੈ। ਇੰਨੇ ਵਿੱਚ ਉਸਦੀ ਮਾਂ ਨੇ ਕਿਹਾ ਕਿ ਬੇਟਾ, ਸਭ ਕੁਝ ਤੇਰੇ ਲਈ ਹੈ, ਜੋ ਕੁਝ ਅਸੀਂ ਕਰਦੇ ਹਾਂ ਉਹ ਸਭ ਤੇਰੇ ਲਈ ਹੀ ਕਰਦੇ ਹਾਂ। ਨੀਤੂ ਨੇ ਕਿਹਾ ਕਿ ਦਾਦਾ ਜੀ ਨੂੰ ਰਸਤੇ ਵਿੱਚ ਮਰਨ ਲਈ ਛੱਡ ਦਿੱਤਾ, ਉਹ ਵੀ ਮੇਰੇ ਲਈ ਕੀਤਾ।
ਇਹ ਗੱਲ ਸੁਣ ਕੇ ਉਸਦੀ ਮਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਫਿਰ ਨੀਤੂ ਨੇ ਕਿਹਾ ਕਿ ਤੁਸੀਂ ਮੈਨੂੰ ਪੜ੍ਹਾ ਲਿਖਾ ਕੇ ਲਾਇਕ ਬਣਾ ਦਿਓ, ਫਿਰ ਤੁਸੀਂ ਦੋਨੋਂ ਆਪਣੇ ਆਪ ਹੀ ਅਨਾਥ ਆਸ਼ਰਮ ਵਿੱਚ ਚਲੇ ਜਾਇਓ। ਪਿਓ ਨੇ ਗੁੱਸੇ ਵਿੱਚ ਕਿਹਾ ਕਿ ਤੂੰ ਕੀ ਬਕਵਾਸ ਕਰ ਰਹੀ ਏਂ? ਅਸੀਂ ਕਿਉਂ ਜਾਵਾਂਗੇ ਅਨਾਥ ਆਸ਼ਰਮ? ਕੀ ਇਹ ਸਾਡਾ ਘਰ ਨਹੀਂ ਹੈ? ਇਸ 'ਤੇ ਨੀਤੂ ਨੇ ਕਿਹਾ, ਘਰ ਤਾਂ ਦਾਦਾ ਜੀ ਦਾ ਵੀ ਸੀ, ਜੋ ਤੁਸੀਂ ਆਪਣੇ ਨਾਮ ਕਰਵਾ ਲਿਆ। ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਘਰੋਂ ਕੱਢ ਦਿੱਤਾ। ਪਿਓ ਨੇ ਕਿਹਾ, ਪਰ ਬੇਟਾ, ਦਾਦਾ ਜੀ ਤਾਂ ਪਿੰਡ ਗਏ ਨੇ। ਨੀਤੂ ਨੇ ਗੁੱਸੇ ਵਿੱਚ ਕਿਹਾ, ਬੱਸ ਵੀ ਕਰੋ ਪਾਪਾ, ਹੋਰ ਕਿੰਨਾ ਝੂਠ ਬੋਲੋਗੇ? ਉਸਨੇ ਕਿਹਾ, ਮੈਂ ਕੀ ਝੂਠ ਬੋਲਿਆ ਹੈ? ਤੂੰ ਕਹਿਣਾ ਕੀ ਚਾਹੁੰਦੀ ਏਂ? ਨੀਤੂ ਆਪਣੀ ਮਾਂ ਦੇ ਵੱਲ ਵੇਖ ਕੇ ਬੋਲੀ ਕਿ ਮਾਂ ਦਾਦਾ ਜੀ ਨੂੰ ਇਕੱਲੇ ਅਣਜਾਣ ਥਾਂ ਦੇ ਉੱਤੇ ਮਰਨ ਲਈ ਛੱਡ ਆਈ ਸੀ, ਕੀ ਤੁਹਾਨੂੰ ਇਸ ਗੱਲ ਬਾਰੇ ਪਤਾ ਨਹੀਂ? ਉਸਦੇ ਪਿਓ ਨੇ ਕਿਹਾ ਕਿ ਮੈਨੂੰ ਤਾਂ ਤੇਰੀ ਮਾਂ ਨੇ ਕਿਹਾ ਸੀ ਕਿ ਤੇਰੇ ਦਾਦਾ ਜੀ ਦਾ ਇੱਥੇ ਦਿਲ ਨਹੀਂ ਲੱਗ ਰਿਹਾ ਸੀ, ਇਸ ਲਈ ਉਹ ਪਿੰਡ ਚਲੇ ਗਏ ਨੇ ਤੇਰੇ ਚਾਚਾ ਜੀ ਦੇ ਕੋਲ। ਤਾਂ ਨੀਤੂ ਨੇ ਕਿਹਾ, ਪਾਪਾ, ਤੁਸੀਂ ਇੱਕ ਵਾਰ ਫੋਨ ਕਰਕੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਦਾਦਾ ਜੀ ਕਿੱਥੇ ਨੇ ਤੇ ਕਿਵੇਂ ਨੇ ਤੇ ਕਿਸ ਹਾਲ ਵਿੱਚ ਨੇ? ਇਸ 'ਤੇ ਪਿਓ ਨੇ ਕਿਹਾ ਕਿ ਪੁੱਤ, ਪਿੰਡ ਵਿੱਚ ਫੋਨ ਨਹੀਂ, ਮੈਂ ਇਸ ਲਈ ਉਹਨਾਂ ਦੇ ਬਾਰੇ ਵਿੱਚ ਨਹੀਂ ਪੁੱਛ ਪਾਇਆ ਤੇ ਨਾ ਹੀ ਤੇਰੀ ਗੱਲ ਕਰਵਾ ਸਕਿਆ। ਪਰ ਮੈਨੂੰ ਇਹ ਦੱਸ, ਤੂੰ ਆਪਣੇ ਦਾਦਾ ਜੀ ਨੂੰ ਕਿੱਥੇ ਵੇਖਿਆ ਹੈ? ਤੈਨੂੰ ਉਹ ਕਿੱਥੇ ਮਿਲੇ ਤੇ ਤੈਨੂੰ ਕਿੱਦਾਂ ਪਤਾ ਲੱਗਿਆ ਉਹਨਾਂ ਦੇ ਬਾਰੇ? ਉਹ ਆਪਣੀ ਘਰਵਾਲੀ ਨੂੰ ਪੁੱਛਣ ਲੱਗਾ ਕਿ ਨੀਤੂ ਦੀ ਮਾਂ, ਦੱਸ ਪਾਪਾ ਕਿੱਥੇ ਨੇ? ਉਸਨੇ ਗੁੱਸੇ ਵਿੱਚ ਕਿਹਾ ਕਿ ਹਾਂ ਹਾਂ, ਮੈਂ ਹੀ ਦੁਸ਼ਮਣ ਹਾਂ ਸਾਰਿਆਂ ਦੀ, ਮੈਂ ਹੀ ਉਹਨਾਂ ਨੂੰ ਛੱਡ ਕੇ ਆਈ ਸੀ। ਕਿੰਨਾ ਖਰਚਾ ਹੁੰਦਾ ਹੈ ਹਰ ਮਹੀਨੇ ਉਹਨਾਂ ਦੀਆਂ ਦਵਾਈਆਂ ਦਾ, ਉਹਨਾਂ ਦੇ ਖਾਣ ਦਾ, ਤੁਹਾਨੂੰ ਪਤਾ ਵੀ ਹੈ। ਪੂਰੇ ਘਰ ਦਾ ਬਜਟ ਹਿਲਾ ਦਿੰਦੇ ਨੇ। ਮੈਨੂੰ ਲੱਗਿਆ ਸੀ ਕਿ 70 ਸਾਲਾਂ ਦੇ ਹੋ ਗਏ ਨੇ, ਹੁਣ ਇਹ ਕੀ ਕਰਨਗੇ, ਇਸ ਲਈ ਛੱਡ ਆਈ। ਨੀਤੂ ਦੇ ਪਿਓ ਨੇ ਆਪਣੀ ਘਰਵਾਲੀ ਨੂੰ ਇੱਕ ਜ਼ੋਰਦਾਰ ਥੱਪੜ ਮਾਰਿਆ। ਉਸ ਸਮੇਂ ਨੀਤੂ ਬਾਹਰ ਬੈਠੇ ਆਪਣੇ ਦਾਦਾ ਜੀ ਨੂੰ ਫੜ ਕੇ ਅੰਦਰ ਲੈ ਆਈ ਤੇ ਦੂਜੇ ਪਾਸੇ ਉਸਦਾ ਪਿਓ ਆਪਣੀ ਘਰਵਾਲੀ ਨੂੰ ਘਰੋਂ ਬਾਹਰ ਕੱਢਣ ਲਈ ਤਿਆਰ ਹੋਇਆ ਬੈਠਾ ਸੀ ਤੇ ਉਸਨੂੰ ਬਾਹੋਂ ਫੜ ਕੇ ਬਾਹਰ ਕੱਢ ਰਿਹਾ ਸੀ ਤੇ ਆਪਣੇ ਪਿਓ ਨੂੰ ਵੇਖ ਕੇ ਉਸਦੇ ਪੈਰਾਂ ਵਿੱਚ ਗਿਰ ਗਿਆ ਤੇ ਕਹਿਣ ਲੱਗਾ, ਪਾਪਾ, ਮੈਨੂੰ ਮਾਫ਼ ਕਰ ਦਿਓ, ਮੈਨੂੰ ਇਸ ਦੀਆਂ ਗੱਲਾਂ 'ਤੇ ਯਕੀਨ ਹੋ ਗਿਆ। ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਸੀ, ਪਰ ਹੁਣ ਇਹੋ ਜਿਹੀ ਗਲਤੀ ਦੁਬਾਰਾ ਨਹੀਂ ਹੋਵੇਗੀ। ਨੀਤੂ ਦੇ ਦਾਦਾ ਜੀ ਨੇ ਕਿਹਾ ਕਿ ਪੁੱਤ, ਤੂੰ ਆਪਣੀ ਘਰਵਾਲੀ ਨੂੰ ਕਿਉਂ ਘਰੋਂ ਕੱਢ ਰਿਹਾ ਏਂ? ਉਹ ਇਸ ਹਾਲਤ ਵਿੱਚ ਕਿੱਥੇ ਜਾਵੇਗੀ? ਨੀਤੂ ਦੇ ਪਿਓ ਨੇ ਕਿਹਾ ਕਿ ਪਾਪਾ, ਇਸ ਨੇ ਤੁਹਾਨੂੰ ਮਰਨ ਲਈ ਛੱਡ ਦਿੱਤਾ।
ਤੇ ਤੁਸੀਂ ਇਸ 'ਤੇ ਫਿਰ ਤਰਸ ਕਰ ਰਹੇ ਹੋ। ਉਸ ਸਮੇਂ ਨੀਤੂ ਦੀ ਮਾਂ ਆਪਣੇ ਸਹੁਰੇ ਦੇ ਪੈਰਾਂ ਵਿੱਚ ਡਿੱਗ ਪਈ ਤੇ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਮੈਂ ਅੱਗੇ ਤੋਂ ਅਜਿਹਾ ਕੁਝ ਵੀ ਨਹੀਂ ਕਰਾਂਗੀ। ਮੈਂ ਆਪਣੀ ਕੀਤੀ ਹੋਈ ਗਲਤੀ 'ਤੇ ਬਹੁਤ ਸ਼ਰਮਿੰਦਾ ਹਾਂ। ਪਾਪਾ, ਮੈਨੂੰ ਇੱਕ ਵਾਰ ਮਾਫ਼ ਕਰ ਦਿਓ, ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਪਰ ਨੀਤੂ ਦਾ ਪਾਪਾ ਨਹੀਂ ਮੰਨਿਆ। ਦਾਦਾ ਜੀ ਨੇ ਫਿਰ ਕਿਹਾ ਕਿ ਪੁੱਤ, ਤੂੰ ਵੀ ਉਹੀ ਕਰ ਰਿਹਾ ਏਂ ਜੋ ਇਸਨੇ ਕੀਤਾ, ਤਾਂ ਫਿਰ ਤੇਰੇ ਤੇ ਇਸ ਵਿੱਚ ਕੀ ਫਰਕ ਰਹਿ ਗਿਆ ਏ? ਤੂੰ ਇਸ ਨੂੰ ਛੱਡ ਦੇ, ਮੇਰੀ ਪਰਵਰਿਸ਼ ਇੱਦਾਂ ਦੀ ਨਹੀਂ ਕਿ ਤੂੰ ਇੱਦਾਂ ਕਰੇਂ। ਨੀਤੂ ਦੀ ਮਾਂ ਨੇ ਆਪਣੇ ਸਹੁਰੇ ਦੇ ਅੱਗੇ ਹੱਥ ਜੋੜ ਕੇ ਕਿਹਾ ਕਿ ਪਾਪਾ, ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਬਸ ਤੁਸੀਂ ਇੱਕ ਵਾਰ ਮੈਨੂੰ ਮਾਫ਼ ਕਰ ਦਿਓ। ਨੀਤੂ ਦੇ ਦਾਦਾ ਜੀ ਨੇ ਕਿਹਾ, ਬਹੂ, ਤੈਨੂੰ ਆਪਣੀ ਗਲਤੀ ਦਾ ਪਤਾ ਲੱਗ ਗਿਆ ਹੈ, ਇਹ ਬਹੁਤ ਵੱਡੀ ਗੱਲ ਹੈ। ਧਿਆਨ ਰੱਖੀਂ, ਆਪਾਂ ਜਿੱਦਾਂ ਕਰਦੇ ਹਾਂ ਆਪਣੇ ਬੱਚੇ ਆਪਣੇ ਤੋਂ ਉਹੀ ਸਿੱਖਦੇ ਨੇ। ਹਰ ਬਹੂ ਨੂੰ ਆਪਣੇ ਮਾਂ-ਪਿਓ ਤਾਂ ਚੰਗੇ ਲੱਗਦੇ ਨੇ, ਪਰ ਪਤਾ ਨਹੀਂ ਕਿਉਂ ਸਹੁਰੇ ਕਿਉਂ ਨਹੀਂ ਚੰਗੇ ਲੱਗਦੇ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਕਹਾਣੀ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।